ਸਾਨੂੰ ਪੰਜਾਬ ਗੌਰਮਿੰਟ ਤੋਂ ਪਤਾ ਲੱਗਿਆ ਵੀ ਇੱਥੇ ਸਾਡਾ ਨਾ ਐਸਟੀ ਪਲਾਂਟ ਲਗਾ ਰਹੇ, ਜਦ ਕਿ ਸਾਡਾ ਪਿੰਡ ਨਾ ਕਮੇਟੀ 'ਚ ਹੈ ਨਵੇਂ ਗਰਾਉ ਦੀ 'ਚ, ਨਾ ਹੀ ਅਸੀਂ ਕਮੇਟੀ 'ਚ ਜਾਣਾ, ਕਿਉਂਕਿ ਨਵੇਂ ਗਰਾਉ ਦੀ ਕਮੇਟੀ 'ਚ ਜਿੰਨਾ ਸੜਕਾਂ ਤੇ ਗੰਦ ਹੈ ਉਹ ਅਸੀਂ ਨਹੀਂ ਦੇਖ ਸਕਦੇ, ਜੋ ਸਾਡੇ ਪਿੰਡ ਵੀ ਉਹੀ ਹੋਵੇ।
ਜ਼ਮੀਨ ਸਾਮਲਾਤ ਹੈ ਜਾਂ ਕੋਈ ਸਾਂਝਾ ਮੁਸ਼ਤਰਕਾ ਪਿਆ?
ਮਾਲਕਾਂ ਨੇ ਹਸਬ ਰਸਬ ਜਰੇ ਖੇ ਪਟਵਾਰ, ਮਾਲਕਾਂ ਦੀ ਹੈ ਜ਼ਮੀਨ।
ਤੁਹਾਡੇ ਪਿੰਡਾਂ ਦੇ ਲੋਕ ਨੇ, ਉਹ ਕਹਿੰਦੇ ਕਿ ਸਾਨੂੰ ਕਮੇਟੀ 'ਚ ਪਾਓ, ਫਿਰ ਉਹ ਲੋਕ ਕੌਣ ਨੇ ਜੀ?
ਉਹ ਲੋਕ ਪ੍ਰਾਪਰਟੀ ਡੀਲਰ ਨੇ।
ਵਰਲਡ ਬੈਂਕ ਨੂੰ ਤੁਸੀਂ 1980 ਦੇ ਵਿੱਚ ਜਿਹੜੀ ਇਹ ਜ਼ਮੀਨ ਦਿੱਤੀ ਹੈ, ਕੋਈ ਮਤਾ ਪਾ ਕੇ ਦਿੱਤਾ ਸੀ ਪੰਚਾਇਤ ਨੇ, ਕੋਈ ਲਿਖ
ਉਹ ਸੁਵਿਧਾ ਦੇ ਤੌਰ ਤੇ ਦਿੱਤੀ ਸੀ, ਪਰ ਉਹ ਸੁਵਿਧਾ ਕੋਈ ਨਹੀਂ ਮਿਲੀ। ਜ਼ਮੀਨ ਜ਼ਰੂਰ ਸਾਡੀ ਇਹਨਾਂ ਨੇ ਮਤਲਬ ਕਬਜ਼ਾ ਕਰਕੇ ਰੱਖੀ ਹੋਈ ਹੈ।
ਇਹ ਹੋ ਗਈ ਜਾਂ ਕੋਈ ਨੋਟਿਸ ਭੇਜਿਆ ਜੀ?
ਨੋਟਿਸ ਭੇਜਿਆ ਗੌਰਮੈਂਟ, ਹਾਂ, ਉਹ ਤਾਂ ਜਿਹੜੇ ਐਸਟੀ ਪਲਾਂਟ ਲਾ ਰਹੇ ਸੀ ਉਹਨਾਂ ਨੂੰ ਨੋਟਿਸ ਭੇਜਿਆ।
ਇਸ ਵਾਸਤੇ ਮੰਤਰੀ ਅਨਮੋਲ ਗਗਨ ਮਾਨ ਨੂੰ ਵੀ ਮਿਲਿਆ ਗਿਆ ਤੁਹਾਡੇ?
ਮਿਲੇ, ਮਿਲੇ, ਪਿੰਡ ਦੇ ਬੰਦੇ ਮਿਲੇ ਤੇ ਉਹਨਾਂ ਨੇ ਕੋਈ
ਤੇ ਕੋਈ ਕ੍ਰਾਈਮ ਹੋ ਜੇ, ਕੋਈ ਨਸ਼ਾ ਪੱਤਾ ਪੀ ਕੇ ਕੋਈ ਮਰ ਜੇ, ਕੋਈ ਕੋਈ ਦੇਖਣ ਵਾਲਾ ਹੀ ਨਹੀਂ
ਦੇਖਣ ਵਾਲਾ ਨਹੀਂ, ਆਂਦਾ ਵੀ ਨਹੀਂ ਇੱਥੇ ਬਿਲਡਿੰਗ। ਕੋਈ ਪ੍ਰਸਤਾਵ ਰੱਖਿਆ ਇਸ ਪਲਾਂਟ ਵਾਸਤੇ ਤਾਂ ਕੁਛ ਤਾਂ ਬੰਦੇ ਤੁਹਾਡੇ ਸਹਿਮਤੀ ਦੇ ਕੇ ਆਏ ਹੋਣੇ ਉੱਥੇ, ਤਾਂ ਹੀ ਇਸ ਤਰ੍ਹਾਂ ਅਚਾਨਕ ਤਾਂ ਨਹੀਂ ਕਿ ਹਾਂ ਕਿਸੇ ਪਿੰਡ ਦੀ ਜ਼ਮੀਨ ਹੋਰ ਦੇ ਵਿੱਚ ਜਾ ਕੇ ਪ੍ਰਸਤਾਵ।
ਪਿੰਡ 'ਚ ਕਿਸੇ ਨੂੰ ਕੋਈ ਪਤਾ ਨਹੀਂ, ਕੋਈ ਬੰਦੇ ਨੇ ਸਹਿਮਤੀ ਦੇਈ ਹੈ।
ਪੰਜਾਬ ਦੇ ਵਿੱਚ ਅਨੇਕਾਂ ਬਿਲਡਿੰਗਾਂ ਖੰਡਰ ਬਣ ਚੁੱਕੀਆਂ ਨੇ, ਜਿਸ ਨੂੰ ਲੈ ਕੇ ਭਾਵੇਂ ਸਰਕਾਰਾਂ ਇਹ ਕਹਿ ਰਹੀਆਂ ਨੇ ਕਿ ਪਿਛਲੀ ਸਰਕਾਰਾਂ ਨੇ ਬਿਲਡਿੰਗਾਂ ਤਾਂ ਬਣਾ ਦਿੱਤੀਆਂ ਪਰ ਉਹਨਾਂ ਨੂੰ ਚਾਲੂ ਨਹੀਂ ਕੀਤਾ। ਤਾਂ ਇਦਾਂ ਦੀ ਬਿਲਡਿੰਗਾਂ ਪਹਿਲਾਂ ਵੀ ਅਸੀਂ ਤਸਵੀਰਾਂ ਦੇ ਵਿੱਚ ਦਿਖਾਈਆਂ ਨੇ ਕਿਵੇਂ ਸਰਕਾਰਾਂ ਦੇ ਧਿਆਨ ਦੇ ਵਿੱਚ ਲੈ ਕੇ ਆਏ ਸੀ, ਪਰ ਹੁਣ ਇੱਕ ਇਦਾਂ ਦੀ ਬਿਲਡਿੰਗ ਨੂੰ ਦਿਖਾਉਣ ਜਾ ਰਹੇ ਹਾਂ ਜੋ ਕਿ 1980 ਤੋਂ ਖੰਡਰ ਪਈ ਹੈ, ਜਿਸ ਨੂੰ ਲੈ ਕੇ ਪਿੰਡ ਦੀ ਜ਼ਮੀਨ ਦੇ ਵਿੱਚ ਬਿਲਡਿੰਗ ਤਾਂ ਬਣਾ ਦਿੱਤੀ ਪਰ ਉਸ ਦੀ ਸੁਵਿਧਾ ਪਿੰਡ ਵਾਸੀਆਂ ਨੂੰ ਨਹੀਂ ਮਿਲੀ। ਪਰ ਹੁਣ ਇਸ ਨੂੰ ਲੈ ਕੇ ਮਾਮਲਾ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਮਾਮਲਾ ਕੋਰਟ ਦੇ ਵਿੱਚ ਕਿਉਂ ਪਹੁੰਚਿਆ, ਗੱਲਬਾਤ ਕਰਨ ਲਈ ਸਾਡੇ ਨਾਲ ਪਿੰਡ ਨਿਵਾਸੀ ਵੀ ਹੋਣਗੇ ਕਿ ਕਿਸ ਕਾਰਨ ਇਹ ਖੰਡਰ ਰਹੀ ਜਾਂ ਕਿਸ ਨੂੰ 1980 ਦੇ ਵਿੱਚ ਦਿੱਤੀ ਸੀ, ਕਿਸ ਨੇ ਬਣਾਈ ਸੀ। ਪਿੰਡ ਪੜਛ ਦੇ ਉਹ ਲੋਕ ਨੇ ਜਿਨ੍ਹਾਂ ਨੇ ਕੋਰਟ ਦੇ ਵਿੱਚ ਕੇਸ ਲੈ ਕੇ ਗਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜ਼ਮੀਨ ਦਾ ਇਹ ਮਾਮਲਾ ਹੈ, ਕਿਉਂਕਿ ਨਾਡਾ ਤੇ ਪੜਛ ਦੇ ਬਿਲਕੁਲ ਬੰਨੇ ਦੇ ਉੱਤੇ ਇਹ ਜਿਹੜੀ ਜ਼ਮੀਨ ਹੈ ਤੇ ਨਾਲ ਇਹ ਬਿਲਡਿੰਗ ਬਣੀ ਹੋਈ ਹੈ। ਸੁੱਚਾ ਸਿੰਘ ਜੀ, ਇਹ ਕਾਫੀ ਲੰਬੇ ਸਮੇਂ ਤੋਂ ਅਸੀਂ ਵੀ ਦੇਖਿਆ, ਤੁਸੀਂ ਵੀ ਦੇਖਿਆ ਕਿ ਖੰਡਰ ਬਣੀ ਹੋਈ ਹੈ ਜ਼ਮੀਨ। ਇਹ ਜ਼ਮੀਨ ਹੈ ਕਿਸ ਦੀ ਹੈ? ਤੁਹਾਡੀ ਹੈ, ਨਾਡਾ ਪਿੰਡ ਦੀ ਹੈ, ਨਵਾਂ ਗਰਾਉ ਦੀ ਹੈ, ਇਹ ਕੀ ਹੈ ਪੂਰਾ ਮਾਮਲਾ?
ਇਹ ਪੜਛ ਪਿੰਡ ਦੀ ਜ਼ਮੀਨ ਹੈ ਸਾਰੀ, ਇੱਥੋਂ ਸ਼ੁਰੂ ਹੁੰਦਾ ਸਾਡਾ ਬੰਨਾ। ਇਹ 1980 'ਚ ਇੱਕ ਵਰਲਡ ਬੈਂਕ ਦੀ ਸਕੀਮ ਆਈ ਸੀ, ਜੋ ਕਿ ਗਰੀਬ ਲੋਕਾਂ ਨੂੰ ਇਹਨਾਂ ਨੇ ਐਮਪਲਾਇਮੈਂਟ ਦੇਣ ਲਈ ਦੋ ਬਿਮਾਰ ਪਸ਼ੂ ਲੈ ਕੇ ਜੋ ਦੁੱਧ ਨਹੀਂ ਸੀ ਦਿੰਦੇ, ਇੱਕ ਵਧੀਆ ਪਸ਼ੂ ਦੇਣ ਲਈ ਸਕੀਮ ਸੀਗੀ। ਉਦੋਂ ਇਹਨਾਂ ਨੇ ਸਾਡੇ ਕੋਲ ਆ ਕੇ ਕਿਹਾ ਵੀ ਸਾਨੂੰ ਨਾ ਡਾਕਟਰਾਂ ਲਈ ਅਤੇ ਫੀਡ ਰੱਖਣ ਲਈ ਤੇ ਚਾਰਾ ਰੱਖਣ ਲਈ ਸਾਨੂੰ ਜਗ੍ਹਾ ਦਿਓ, ਤੇ ਪਿੰਡ ਵਾਸੀਆਂ ਨੇ ਜਗ੍ਹਾ ਦੇ ਦਿੱਤੀ ਵੀ ਚਲੋ ਸੁਵਿਧਾ। ਪਰ ਅੱਜ ਤੱਕ ਨਾ ਕੋਈ ਡਾਕਟਰ ਆਇਆ ਤੇ ਨਾ ਹੀ ਕੋਈ ਮਤਲਬ ਫੀਡ ਆਈ ਤੇ ਨਾ ਹੀ ਕੋਈ ਝਾਰਾ ਆਇਆ। ਡਾਕਟਰਾਂ ਦੇ ਜਿਹੜੇ ਮਕਾਨ ਬਣਾਏ ਗਏ ਆ, ਉਹਨਾਂ 'ਚ ਦਰਖਤ ਜੰਮੇ ਹੋਏ ਆ, ਉਹ ਜਾ ਕੇ ਦੇਖੇ ਜਾਣ। ਅੱਜ ਤੱਕ ਅਸੀਂ ਹੁਣ ਇਸ ਦੇ ਲਈ ਆਪਣਾ ਕਮਿਊਨਿਟੀ ਸੈਂਟਰ ਅਤੇ ਸਪੋਰਟਸ ਗਰਾਊਂਡ ਬਣਾਉਣ ਲਈ ਇਹ ਮਤਾ ਪਾਸ ਕਰਿਆ ਸੀ ਤੇ ਜੰਜ ਘਰ, ਮਤਲਬ ਉਹਦੇ ਵਿੱਚ ਹੁਣ ਇਹ ਸਾਨੂੰ ਪੰਜਾਬ ਗੌਰਮੈਂਟ ਤੋਂ ਪਤਾ ਲੱਗਿਆ ਵੀ ਇੱਥੇ ਸਾਡਾ ਨਾ ਐਸਟੀ ਪਲਾਂਟ ਲਗਾ ਰਹੇ, ਜਦ ਕਿ ਸਾਡਾ ਪਿੰਡ ਨਾ ਕਮੇਟੀ 'ਚ ਹੈ ਨਵੇਂ ਗਰਾਊਂਡ ਦੀ 'ਚ, ਨਾ ਹੀ ਅਸੀਂ ਕਮੇਟੀ 'ਚ ਜਾਣਾ। ਅਸੀਂ 2019 'ਚ ਮਤਾ ਪਾਸ ਕਰ ਚੁੱਕੇ ਵੀ ਅਸੀਂ ਕਮੇਟੀ 'ਚ ਸ਼ਾਮਲ ਨਹੀਂ ਹੋਣਾ, ਕਿਉਂਕਿ ਨਵੇਂ ਗਰਾਊਂਡ ਦੀ ਕਮੇਟੀ 'ਚ ਜਿੰਨਾ ਸੜਕਾਂ 'ਤੇ ਗੰਦ ਹੈ ਉਹ ਅਸੀਂ ਨਹੀਂ ਦੇਖ ਸਕਦੇ, ਜੋ ਸਾਡੇ ਪਿੰਡ ਵੀ ਉਹੀ ਹੋਵੇ। ਇਸ ਕਰਕੇ ਅਸੀਂ ਇੱਕ ਕਮੇਟੀ 'ਚ ਨਹੀਂ ਜਾਣਾ ਚਾਹੁੰਦੇ। ਜਿਹੜੀ ਜ਼ਮੀਨ ਹੈ ਸਾਡੀ, ਇਸ ਨੂੰ ਅਸੀਂ ਪਿੰਡ ਵਾਸੀਆਂ ਦੇ ਸਾਂਝੇ ਤੌਰ ਤੇ ਯੂਜ਼ ਕਰਾਂਗੇ, ਜਿਹੜੇ ਹੋਰ ਪਿੰਡਾਂ ਦੇ ਵੀ ਲਾ ਕੰਮ ਆਉਣਗੇ, ਜੰਜ ਘਰ ਬਣਨਗੇ।
ਜ਼ਮੀਨ ਸਾਮਲਾਤ ਹੈ ਜਾਂ ਕੋਈ ਸਾਂਝਾ ਮੁਸ਼ਤਰਕਾ ਪਿਆ?
ਨਹੀਂ, ਮੁਸ਼ਤਰਕਾ ਮਾਲਕਾਂ ਹਸਬ ਰਸਬ ਜਰੇ ਖੇ ਪਟਵਾਰ ਮਾਲਕਾਂ ਦੀ ਹੈ ਜ਼ਮੀਨ। ਇਹਦੀ ਅਸੀਂ ਮਲਕੀਤ ਖਾਨੇ 'ਚ ਪਾਉਣ ਲਈ ਵੀ 1916 ਤੋਂ ਕੇਸ ਪਾਇਆ ਵਾ ਤੇ ਹੁਣ ਅਸੀਂ ਕੋਰਟ 'ਚ ਕੇਸ ਪਾਇਆ ਇਹਦੀ, ਮਤਲਬ ਇਹਨੂੰ ਰੋਕਣ ਲਈ ਐਸਟੀ ਪਲਾਂਟ ਬਣਾਉਣ ਤੋਂ। ਉਹਦੇ ਵਿੱਚ 9 ਫਰਵਰੀ ਅਗਲੀ ਮਹੀਨੇ ਡੇਟ ਲੱਗੀ ਹੈ, ਪੰਜਾਬ ਗੌਰਮੈਂਟ ਨੂੰ ਨੋਟਿਸ ਹੋਇਆ ਤੇ ਇਹਦੇ ਰੋਕਣ ਲਈ। ਜਦ ਕਿ ਸਾਡੀ ਜ਼ਮੀਨ ਹੈ ਤਾਂ ਕਮੇਟੀ ਨੂੰ ਕੀ ਹੱਕ ਹੈ ਮਤਲਬ ਆਪਣੇ ਆਪ ਕੋਈ ਅਕਵਾਇਰ ਕਰ ਦੋ ਬਿਨਾਂ ਕੋਈ ਨੋਟਿਸ ਦੇਣ ਤੋਂ ਬਿਨਾਂ ਬਣਾਉਣ ਦਾ ਇਹਦਾ? ਅਸੀਂ ਪਿੰਡ ਵਾਸੀ ਸਾਰਾ ਪਿੰਡ ਰਲ ਕੇ ਇੱਕ ਮਤਾ ਪਾਸ ਕਰਿਆ ਪੰਚਾਇਤ ਦੇ ਰਜਿਸਟਰ 'ਚ, 7 ਬੰਦਿਆਂ ਨੂੰ ਸਹਿਮਤੀ ਦੇਈ ਦੇ ਕੇਸ ਪਾਉਣ ਲਈ। ਉਹ ਕੇਸ ਅਸੀਂ ਫਾਈਲ ਕਰ ਚੁੱਕੇ ਹਾਂ, ਨੋਟਿਸ ਹੋ ਚੁੱਕਿਆ, ਅਗਲੇ ਮਹੀਨੇ ਦੀ ਡੇਟ ਲੱਗੀ ਹੈ। ਇਸ ਕਰਕੇ ਅਸੀਂ ਉਰੇ ਕੋਈ ਮਤਲਬ ਐਸਾ ਪਲਾਂਟ ਨਹੀਂ ਜਿਹਦੇ ਨਾਲ ਤਾਂ ਸਾਨੂੰ ਉਰੇ ਰਹਿਣਾ ਹੀ ਔਖਾ ਹੋ ਜਾਏਗਾ। ਕਮੇਟੀ ਕਿਤੇ ਦੀ ਹੈ, ਗੰਦ ਸਾਡੇ ਪਏਗਾ, ਅਸੀਂ ਕਿਉਂ ਇਸ ਨੂੰ ਬਰਦਾਸ਼ਤ ਕਰੀਏ?
ਅੱਛਾ, ਇੱਕ ਇਹ ਵੀ ਦੱਸ ਦਿਓ ਕਿ ਜਿਸ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਕੁਝ ਤੁਹਾਡੇ ਪਿੰਡਾਂ ਦੇ ਲੋਕ ਨੇ, ਉਹ ਕਹਿੰਦੇ ਕਿ ਸਾਨੂੰ ਕਮੇਟੀ 'ਚ ਪਾਓ, ਜਿਵੇਂ ਨਾਡੇ ਪਿੰਡ ਦੇ ਵਿੱਚ ਗਲੀਆਂ, ਸੀਵਰੇਜ ਲਾਈਟਾਂ, ਹੋਰ ਕਈ ਤਰ੍ਹਾਂ ਦੇ ਪ੍ਰਬੰਧ ਜਿਹੜੇ ਨਗਰ ਕੌਂਸਲ ਨੇ ਕੀਤੇ ਨੇ, ਕਿ ਪੜਛ, ਸਿਉਂਕ ਤੇ ਹੋਰ ਕਈ ਪਿੰਡਾਂ ਨੂੰ, ਜਿਹੜੇ ਜੈਂਤੀ ਮਾਜੀ ਤੱਕ ਵੀ ਗੱਲ ਆਈ ਹੈ ਸ਼ਿੰਗਾਰੀ ਵਾਲਾ, ਕਿ ਇਹਨਾਂ ਨੂੰ ਅਗਰ ਨਗਰ ਕੌਂਸਲ ਦੇ ਵਿੱਚ ਪਾਇਆ ਜਾਵੇ ਤਾਂ ਕਿਤੇ ਨਾ ਸਾਡੇ ਪਿੰਡਾਂ ਦਾ ਵਿਕਾਸ ਹੋਏਗਾ। ਫਿਰ ਉਹ ਲੋਕ ਕੌਣ ਨੇ ਜੀ?
ਉਹ ਲੋਕ ਪ੍ਰਾਪਰਟੀ ਡੀਲਰ ਨੇ ਜਿਹੜੇ ਪਿੰਡ ਦੀਆਂ ਜ਼ਮੀਨਾਂ ਦੇ ਪਲਾਟ ਕੱਟਣੇ ਚਾਹੁੰਦੇ ਨੇ ਤੇ ਉਹ ਪਿੰਡ ਦਾ ਜਿਹੜਾ ਪੰਚਾਇਤ ਦਾ ਮਤਾ ਹੈ, ਸਾਰੀ ਪੰਚਾਇਤ ਦਾ ਮਤਾ ਰਜਿਸਟਰ 'ਚ ਪਾਸ 2019 'ਚ ਹੋ ਚੁੱਕਿਆ ਵੀ ਅਸੀਂ ਕਮੇਟੀ 'ਚ ਨਹੀਂ ਜਾਣਾ। ਠੀਕ ਹੈ, ਉਹ ਤਾਂ ਕੁਝ ਡੀਲਰ ਲੋਕ ਹੈ ਜਿਹੜੇ ਕਹਿੰਦੇ ਵੀ ਅਸੀਂ ਇਹ ਜ਼ਮੀਨਾਂ ਸਸਤੀਆਂ ਲੋਕਾਂ ਤੋਂ ਲੈ ਕੇ ਆਪਣੇ ਪਲਾਟਾਂ ਦੇ ਭਾਅ ਵੇਚ ਦਿਆਂਗੇ। ਉਹ ਲੋਕ ਨੇ ਸਿਰਫ, ਉਹ ਵੀ ਕੋਈ ਸਾਹਮਣੇ ਨਹੀਂ ਆ ਸਕਦਾ, ਉਹ ਅੰਦਰੂਨੀ ਹੀ ਕਹਿੰਦੇ ਨੇ। ਇਸ ਕਰਕੇ ਜੋ ਮਾਲਕ ਹੈ ਜ਼ਮੀਨ ਦੇ, ਉਹ ਸਾਰੇ ਮਾਲਕਾਂ ਵੱਲੋਂ ਇਹ ਕੇਸ ਪਾਇਆ ਗਿਆ। ਸਾਰੇ ਮਾਲਕਾਂ ਵੱਲੋਂ ਇਹ ਬੇਨਤੀ ਹੈ ਗੌਰਮੈਂਟ ਨੂੰ ਵੀ ਸਾਡੇ ਇੱਥੇ ਕੋਈ ਸੁਵਿਧਾ ਸੈਂਟਰ ਬਣਾਇਆ ਜਾਏ, ਠੀਕ ਹੈ, ਜਿਹਦੇ ਨਾਲ ਹੋਰ ਪਿੰਡਾਂ ਨੂੰ ਵੀ ਫਾਇਦਾ ਹੋਵੇ। ਸਾਨੂੰ ਇੱਕ 4 ਕਿੱਲਿਆਂ ਦੀ ਅਕੈਡਮੀ ਦਿੰਦੀ ਹੈ ਪੰਜਾਬ ਗੌਰਮੈਂਟ, ਸਾਨੂੰ ਉਹ ਦੇ ਦਿਓ, ਜਿਹਦੇ ਨਾਲ ਹੋਰ ਸਾਡਾ ਏਰੀਆ 'ਚ ਕੋਈ ਸਪੋਰਟਸ ਕੰਪਲੈਕਸ ਨਹੀਂ ਹੈਗਾ, ਜਿਹਦੇ ਨਾਲ ਬੱਚੇ ਨਸ਼ਿਆਂ ਤੋਂ ਬਚ ਜਾਣ। ਗਰਾਊਂਡਾਂ 'ਚ ਆਉਣਗੇ ਤਾਂ ਬੱਚੇ ਨਸ਼ਿਆਂ ਤੋਂ ਬਚਣਗੇ, ਆਪਣੀ ਸਿਹਤ ਵੱਲ ਧਿਆਨ ਹੋਣਗੇ, ਪੰਜਾਬ ਤਰੱਕੀ ਕਰੂਗਾ।
ਇਹੋ ਜਿਹੀ ਜਗ੍ਹਾ ਕਰਨ ਦੀ ਬਜਾਏ ਸਾਡੇ ਤਾਂ ਇੱਥੇ ਗੰਦ ਫੈਲਾਇਆ ਜਾ ਰਿਹਾ। ਇਹ ਗੱਲ ਨੂੰ
ਪਰ ਜਿਹੜਾ ਤੁਸੀਂ ਕਹਿ ਰਹੇ ਕਿ ਕਮੇਟੀ ਦੇ ਵਿੱਚ ਸਾਡਾ ਪਿੰਡ ਨਹੀਂ ਆਉਣਾ ਚਾਹੀਦਾ, ਤਾਂ ਤੁਸੀਂ ਇਸ ਵਾਸਤੇ ਵੀ ਕੋਈ ਲਿਖ ਕੇ ਦਿੱਤਾ ਕਿ ਨਗਰ ਕੌਂਸਲ ਦੇ ਵਿੱਚ ਕਿ ਸਾਨੂੰ ਲੋੜ ਨਹੀਂ ਪਈ?
ਹਾਂ, ਅਸੀਂ ਵੀ 2019 ਚ ਅਸੀਂ ਲਿਖ ਕੇ ਦਿੱਤਾ।
ਤੁਹਾਡੀ ਪੰਚਾਇਤ ਸਹਿਮਤ ਹੈ ਇਸ ਵਾਸਤੇ?
ਪੰਚਾਇਤ ਸਹਿਮਤ ਹੈ, ਪੰਚਾਇਤ ਦੇ ਰਜਿਸਟਰ 'ਚ ਮਤਾ ਪਿਆ ਵਾ ਵੀ ਅਸੀਂ ਇਹਦੇ ਵਿੱਚ ਬਿਲਕੁਲ ਨਹੀਂ ਆਉਣਾ।
ਅੱਛਾ
2019 ਦਾ ਮਤਾ ਪਿਆ ਵਾ, ਅਸੀਂ ਕਮੇਟੀ 'ਚ ਬਿਲਕੁਲ ਨਹੀਂ ਆਉਣਾ ਚਾਹੁੰਦੇ, ਕਿਉਂਕਿ ਜੋ ਨਵੇਂ ਗਰਾਊਂਡ ਦੇ ਵਿੱਚ ਗੰਦ ਪਿਆ ਵਾ ਕਮੇਟੀ ਦਾ, ਉਹ ਅਸੀਂ ਦੇਖਦੇ ਹੀ ਹਾਂ ਰੋਜ਼। ਸਾਰਾ ਗੰਦਾ ਪਾਣੀ ਜਿਹੜਾ ਸੀਵਰੇਜ ਦਾ, ਉਹ ਸੜਕਾਂ 'ਤੇ ਘੁੰਮਦਾ, ਲੋਕਾਂ ਦੇ ਘਰਾਂ ਵਿੱਚ ਵੜਦਾ ਜਾ ਕੇ। ਉਹ ਚੀਜ਼ ਅਸੀਂ ਨਹੀਂ, ਸਾਨੂੰ ਪੰਚਾਇਤ ਠੀਕ ਹੈ, ਸਾਨੂੰ ਇਹ ਨਾ ਜ਼ਮੀਨ ਦੇਣੀ, ਨਾ ਅਸੀਂ ਕਮੇਟੀ 'ਚ ਆਉਣਾ।
ਅੱਛਾ, ਵਰਲਡ ਬੈਂਕ ਨੂੰ ਤੁਸੀਂ 1980 ਦੇ ਵਿੱਚ ਜਿਹੜੀ ਇਹ ਜ਼ਮੀਨ ਦਿੱਤੀ ਹੈ, ਕੋਈ ਮਤਾ ਪਾ ਕੇ ਦਿੱਤਾ ਸੀ ਪੰਚਾਇਤ ਨੇ, ਕੋਈ ਲਿਖਤੀ ਤੌਰ ਦਿੱਤਾ ਹੈ, ਜਾਂ ਫਿਰ ਹੁਣ ਇਸ ਦਾ
ਹਾਂਜੀ, ਨਹੀਂ, ਕੋਈ ਮਤਾ ਨਹੀਂ ਪਾਇਆ ਸੀ। ਉਦੋਂ ਇੰਡੇ ਜ਼ਮੀਨਾਂ ਦਾ ਲੋਕਾਂ ਨੂੰ ਪਿਆਰ ਨਹੀਂ ਸੀ, ਲੋਕਾਂ ਨੂੰ ਅਨਪਲਾਈਮੈਂਟ ਸੀਗੀ ਵੀ ਚਲੋ ਸਾਨੂੰ ਇਹ ਦੁਧਾਰੂ ਪਸ਼ੂ ਦੇ ਰਹੇ ਨੇ, ਸਾਡੀ ਰੱਖਿਆ ਹੋਏਗੀ, ਇਹਨਾਂ ਦੀ ਪਸ਼ੂਆਂ ਦੀ ਦੇਖਭਾਲ ਹੋਏਗੀ, ਡਾਕਟਰ ਦੇਣਗੇ। ਉਹ ਸੁਵਿਧਾ ਦੇ ਤੌਰ 'ਤੇ ਦਿੱਤੀ ਸੀ, ਪਰ ਉਹ ਸੁਵਿਧਾ ਕੋਈ ਨਹੀਂ ਮਿਲੀ। ਜ਼ਮੀਨ ਜ਼ਰੂਰ ਸਾਡੀ ਇਹਨਾਂ ਨੇ ਮਤਲਬ ਕਬਜ਼ਾ ਕਰਕੇ ਰੱਖੀ ਵੀ ਹੈ, ਤੇ ਹੁਣ ਅਸੀਂ ਇਹਨਾਂ 'ਤੇ ਵੀ ਕੇਸ ਪਾਵਾਂਗੇ ਕਿ ਸਾਡੀ ਜ਼ਮੀਨ ਦਾ ਸਾਨੂੰ ਨਾਲ ਮੁਆਵਜ਼ਾ ਦਿਆ ਜਾਏ, ਨਾਲ ਸਾਡਾ ਕਬਜ਼ਾ ਛੱਡਿਆ ਜਾਏ।
ਤੁਹਾਡੀ ਜ਼ਮੀਨ ਦੇ ਉੱਤੇ ਬਿਲਡਿੰਗ ਬਣਾ ਕੇ ਕਿਤੇ ਮੋਟੇ ਪੈਸੇ ਤਾਂ ਨਹੀਂ ਬਟੋਰ ਗਏ ਫਿਰ, ਲੱਗਦਾ ਕੁਛ?
ਉਹ ਤਾਂ ਗੌਰਮੈਂਟ ਆਪਣੇ ਜਾਣੇ ਮਹਿਕਮੇ ਵਾਲੇ, ਹੁਣ ਜਿਹੜੇ ਮਤਲਬ ਵਰਲਡ ਬੈਂਕ ਦੀ ਸਕੀਮ ਸੀਗੀ, ਉਹਦੇ ਲਈ ਇਹਨਾਂ ਨੇ ਕੀ ਕਰਿਆ ਤੇ ਕੀ ਨਹੀਂ, ਉਹ ਪੈਸੇ ਹੀ ਇੱਥੇ ਸ਼ੋਅ ਕਰੇ ਨੇ। ਪਰ
ਅੱਛਾ, ਡਾਕਟਰਾਂ ਦੇ ਰੂਮ ਵੀ ਦਿਖਾ ਦਿਓ ਸਾਨੂੰ ਜਿਹੜੇ ਵਧੀਆ ਇੱਥੇ ਕਹਿੰਦੇ ਬਣਾਏ ਹੋਏ ਸੀ ਦੋ ਦੋ ਮਰਲੇ ਦੇ।
ਹਾਂ, ਡਾਕਟਰਾਂ ਦੇ ਰੂਮ ਨੇ ਜਿਨ੍ਹਾਂ 'ਚ ਦਰਖਤ ਜੰਮੇ ਹੋਏ ਆ, 20-20 ਸਾਲ ਦੇ ਦਰਖਤ ਦੇਖ ਲਓ ਤੇ 30-30 ਸਾਲ ਦੇ ਹੋਏ ਵੇ ਨੇ।
ਅੱਛਾ,
ਕੋਈ ਡਾਕਟਰ ਨਹੀਂ ਅੱਜ ਤੱਕ ਆਇਆ, ਕੋਈ ਇੱਥੇ ਮਤਲਬ ਸੁਵਿਧਾ ਨਹੀਂ ਮਿਲੀ ਹੈ, ਕੋਈ ਚਾਰਾ ਨਹੀਂ ਆਇਆ, ਕੋਈ ਫੀਡ ਨਹੀਂ ਆਈ। ਜਾਂ ਮਹਿਕਮਾ ਸਾਬਤ ਕਰ ਦੇਵੇ ਕੋਈ ਚਾਰਾ ਫੀਡ ਕਿਸੇ ਨੂੰ ਮਤਲਬ ਦਿੱਤੀ ਹੈ ਕਿਸੇ ਦੇ ਸੈਨ ਪਿੰਡ ਦੇ। ਇਹ ਸਿਰਫ ਸਾਡੀ ਜ਼ਮੀਨ ਹੀ ਮਤਲਬ ਕਬਜ਼ਾ ਕਰਿਆ ਵਾ ਇੰਨੀ ਦੇਰ ਤੋਂ। ਇਹਨੂੰ ਅਸੀਂ ਹੁਣ ਛਡਾਉਣ ਲਈ ਕੋਰਟ 'ਚ ਜਾ ਰਹੇ ਹਾਂ ਤੇ ਇਹ ਜਲਦੀ ਹੋਏ ਅਸੀਂ ਇਹ ਤੋਂ ਕੋਰਟ ਤੋਂ ਖਾਲੀ ਕਰਾਵਾਂਗੇ।
ਤੇ ਇਹ ਹੋ ਗਈ ਜਾਂ ਕੋਈ ਨੋਟਿਸ ਭੇਜਿਆ ਜੀ?
ਨੋਟਿਸ ਭੇਜਿਆ ਗੌਰਮੈਂਟ, ਹਾਂ, ਉਹ ਤਾਂ ਜਿਹੜੇ ਐਸਟੀ ਪਲਾਂਟ ਲਾ ਰਹੇ ਸੀ ਉਹਨਾਂ ਨੂੰ ਨੋਟਿਸ ਭੇਜਿਆ ਵੀ ਤੁਸੀਂ ਕਿਸ ਬਿਨਾਂ ਤੇ ਇੱਥੇ ਐਸਟੀ ਪਲਾਂਟ ਲਾ ਰਹੇ ਹੈ।
ਨੋਟਿਸ ਭੇਜਿਆ। ਇਸ ਵਾਸਤੇ ਮੰਤਰੀ ਅਨਮੋਲ ਗਗਨ ਮਾਨ ਨੂੰ ਵੀ ਮਿਲਿਆ ਗਿਆ ਤੁਹਾਡੇ ਕੋਲ?
ਮਿਲੇ, ਪਿੰਡ ਦੇ ਬੰਦੇ ਮਿਲੇ ਤੇ ਉਹਨਾਂ ਨੇ ਕੋਈ ਮਤਲਬ ਬਾਂਹ ਨਹੀਂ ਫੜਾਈ ਹੈ।
ਤੁਹਾਡੀ ਕੀ ਮੰਗ ਹੈ ਸਰਕਾਰ ਤੱਕ, ਕਿਉਂਕਿ ਉਹ ਤੁਹਾਡੇ ਐਮਐਲਏ ਵੀ ਹੈ, ਮੰਤਰੀ ਵੀ ਤੁਹਾਡੇ?
ਸਾਡੀ ਇਹ ਮੰਗ ਹੈ, ਸਾਡੀ ਇਹ ਮੰਗ ਹੈ ਵੀ ਸਾਡੀ ਇਸ ਜ਼ਮੀਨ 'ਚ ਸਪੋਰਟਸ ਕੰਪਲੈਕਸ ਅਤੇ ਕਮਿਊਨਿਟੀ ਸੈਂਟਰ ਬਣਾਏ, ਜਿਹਦੇ 'ਚ ਲਾਗ ਦੇ ਪਿੰਡਾਂ ਨੂੰ ਵੀ ਫਾਇਦਾ ਹੋਵੇ, ਨੌਜਵਾਨ ਬੱਚਿਆਂ ਨੂੰ ਫਾਇਦਾ ਹੋਵੇ। ਚੰਡੀਗੜ੍ਹ ਦੇ ਲਾਗ ਬਿਲਕੁਲ ਨਾਲ ਹੈ, ਉਰੇ ਨੇੜੇ ਸਟੇਡੀਅਮ ਕੋਈ ਨਹੀਂ ਹੈਗਾ, ਤੇ ਇੱਥੇ ਕੋਚ ਦਿੱਤੇ ਜਾਣ, ਵਧੀਆ ਬੱਚੇ ਸਪੋਰਟਸਮੈਨ ਤਿਆਰ ਕਰੇ ਜਾਣ, ਤੇ ਚੰਡੀਗੜ੍ਹ ਤੋਂ ਵੀ ਇੱਥੇ ਬੱਚੇ ਆ ਸਕਦੇ ਆ ਜੇ ਅੱਛੇ ਕੋਚ ਹੋਣ, ਗਰਾਊਂਡ ਹੈਗਾ। ਇੱਥੇ 4 ਏਕੜ ਜਗ੍ਹਾ ਅਸੀਂ ਪਿੰਡ ਦੇ ਭਲਾਈ ਲਈ, ਇਲਾਕੇ ਦੀ ਭਲਾਈ ਲਈ ਦੇ ਸਕਦੇ ਹਾਂ, ਪਰ ਇਹ ਗੰਦ ਪਾਉਣ ਲਈ ਨਹੀਂ ਦੇ ਸਕਦੇ।
ਬਿਲਕੁਲ, ਇਹ ਨੌਜਵਾਨ ਵੀ ਸਾਡੇ ਨਾਲ ਨੇ।
ਹਾਂਜੀ।
ਅੱਛਾ ਬਾਈ ਜੀ, ਜਿਸ ਤਰੀਕੇ ਨਾਲ ਅਸੀਂ ਖੰਡਰ ਦੇਖਿਆ ਬਣਿਆ ਹੋਇਆ ਪੂਰੀ ਬਿਲਡਿੰਗਾਂ ਨੂੰ, ਡਾਕਟਰਾਂ ਦੇ ਜਿਹੜੇ ਕਮਰੇ ਬਣੇ ਹੋਏ ਸੀ ਉਹ ਵੀ ਖੰਡਰ ਬਣੇ ਹੋਏ, ਦਰਖਤ ਜੰਮੇ ਹੋਏ, ਲੱਗਦਾ ਕਿ ਨਸ਼ੇੜੀ ਦਾ ਅੱਡਾ ਹੀ ਬਣ ਚੁੱਕਾ।
ਨਸ਼ੇੜੀ ਦਾ ਅੱਡਾ ਤਾਂ ਹੈਗਾ ਹੀ, ਤੁਸੀਂ ਦੇਖ ਸਕਦੇ ਹੋ ਵੀ ਦਿਨ 'ਚ ਵੀ ਇੱਥੇ ਹਨੇਰਾ ਰਹਿੰਦਾ, ਕਮਰਿਆਂ 'ਚ ਹਨੇਰਾ ਇਸ ਟਾਈਮ ਵੀ, ਚਾਹੇ ਕੁਝ ਵੀ ਹੋ ਜੇ, ਕੋਈ ਕ੍ਰਾਈਮ ਹੋ ਜੇ, ਕੋਈ ਨਸ਼ਾ ਪੱਤਾ ਪੀ ਕੇ ਕੋਈ ਮਰ ਜੇ, ਕੋਈ ਕਿਸੇ ਨੂੰ ਪਤਾ ਹੀ, ਕੋਈ ਦੇਖਣ ਵਾਲਾ ਹੀ ਨਹੀਂ ਹੈਗਾ।
ਕੋਈ ਦੇਖਣ ਵਾਲਾ ਨਹੀਂ ਇੱਥੇ, ਕੋਈ ਆਂਦਾ ਵੀ ਨਹੀਂ ਇੱਥੇ ਬਿਲਡਿੰਗ ਤੇ।
ਟੀਕੇ ਲਾਣੇ ਵਾਲੇ ਨੂੰ ਨਹੀਂ, ਕੋਈ ਨਸ਼ਾ ਕਰਨ ਵਾਲੇ ਕੋਈ ਰੋਕ ਨਹੀਂ ਸਕਦਾ। ਇਹ ਤਾਂ ਨਸ਼ੇੜੀਆਂ ਵਾਸਤੇ ਇੱਕ ਤਰ੍ਹਾਂ ਤੋਂ ਜਗ੍ਹਾ ਦੇਈ ਵੀ ਹੈ, ਬਿਲਕੁਲ ਬਿਲਕੁਲ ਬਣਾ ਕੇ ਦਿਆ ਵਾ ਵੀ ਭਾਈ ਮੀਂਹ ਕਿਣੀ ਤੇ ਤੁਸੀਂ ਬਹਿ ਕੇ ਅੰਦਰ ਨਸ਼ਾ ਪੱਤਾ ਕਰੋ ਆਰਾਮ ਨਾਲ, ਕੋਈ ਦਿੱਕਤ ਨਹੀਂ।
ਜਗ੍ਹਾ ਆਲੀਸ਼ਾਨ ਮਕਾਨ ਬਣ ਗਏ।
ਕੋਈ ਦਿੱਕਤ ਹੋਵੇ ਤਾਂ ਅੰਦਰ ਬੈਠੋ, ਬਾਹਰ ਧੁੱਪਾਂ ਸੇਕੋ, ਅੰਦਰ ਬੈਠ ਕੇ ਨਸ਼ਾ ਪੱਤਾ ਆਰਾਮ ਨਾਲ ਕਰੋ।
ਤੇ ਕੀ ਮੰਗ ਹੈ ਸਰਕਾਰ ਤੱਕ ਤੁਹਾਡੀ, ਤਾਂ ਜਿਹੜੇ ਤੁਹਾਨੂੰ ਨੌਜਵਾਨ ਮਿਲਦੇ ਵੀ ਹੋਣਗੇ, ਕਿਤੇ ਨਾ ਕਿਤੇ ਸਾਨੂੰ ਗਰਾਊਂਡ ਮਿਲ ਜਾਵੇ ਜਾਂ ਕਿਤੇ ਸਪੋਰਟਸ ਕੰਪਲੈਕਸ ਮਿਲ ਜਾਵੇ, ਅਸੀਂ ਵਧੀਆ ਹੋਰ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ?
ਬਿਲਕੁਲ, ਅਸੀਂ ਨਾ ਆਪਣੇ ਨਵੇਂ ਗਰਾਊਂਡ 'ਚ ਆਪਣੇ ਪਲਾਟ 'ਚ ਭਲਵਾਨ ਤਿਆਰ ਕਰ ਰਹੇ ਨੇ ਆਪਣੇ ਪਲਾਟ 'ਚ 28 ਮਰਲੇ ਤੇ, ਜਦ ਉੱਥੇ ਕਰੋੜਾਂ ਦੀ ਜ਼ਮੀਨ ਹੈ। ਸਾਡੇ ਮਤਲਬ ਫਾਦਰ ਸਾਹਿਬ ਨੇ ਇੱਥੇ ਕਿਹਾ ਸੀਗਾ ਸਟੇਡੀਅਮ ਬਣਾ ਦਿਓ, ਪਿੰਡ ਦੇ ਕੁਝ ਸ਼ਰਾਰਤੀ ਬੰਦਿਆਂ ਨੇ ਕਿਹਾ ਵੀ ਪਤਾ ਨਹੀਂ ਇਹਨਾਂ ਦਾ ਨਾਂ ਇਹ ਹੋ ਜਾਊਗਾ ਵੀ ਇਹਨਾਂ ਨੇ ਸਟੇਡੀਅਮ ਬਣਵਾ ਤਿਆ, ਠੀਕ ਹੈ, ਤੇ ਉਹਨਾਂ ਨੇ ਰੋਕ ਤਿਆ। ਮੈਂ ਕਿਹਾ ਕੋਈ ਗੱਲ ਨਹੀਂ ਬਾਪੂ ਜੀ, ਆਪਾਂ ਨੂੰ ਕਿਹੜਾ ਕੋਈ ਲਾਲਚ ਹੈ।
ਬਿਲਕੁਲ।
ਠੀਕ ਹੈ ਨਾ, ਆਪਾਂ ਨੂੰ ਤਾਂ ਕੋਈ ਲਾਲਚ ਨਹੀਂ ਹੈਗਾ। ਮੈਂ ਕਿਹਾ ਅਸੀਂ ਸਿਰਫ ਫ੍ਰੀ ਉੱਥੇ ਆਪਾਂ ਟ੍ਰੇਨਿੰਗ ਦਿੰਦੇ ਆ ਵੀ ਕੋਈ ਆ ਜਾਵੇ, ਕੋਈ ਆਵੇ, ਰੱਸਾ ਚੜੇ, ਪੌਣੀ ਲਾਏ, ਖਾੜਾ ਖੋਲੇ, ਡੰਡ ਮਾਰੇ, ਆਪਾਂ ਟ੍ਰੇਨਿੰਗ ਫ੍ਰੀ ਦਿੰਦੇ ਵੀ ਭਾਈ ਕਿਸੇ ਦਾ ਬੱਚਾ ਨਸ਼ੇ ਪੱਤੇ ਤੋਂ ਬਚ ਜਾਏ। ਠੀਕ ਹੈ ਨਾ, ਪਰਮਾਤਮਾ ਨੇ ਸਾਨੂੰ ਇੰਨੀ ਕੁ ਸ਼ਕਤੀ ਦਿੱਤੀ ਵੀ ਅਸੀਂ ਤਿੰਨੋਂ ਭਰਾ ਨਸ਼ੇ ਪੱਤੇ ਤੋਂ ਦੂਰ ਆ, ਚਾਹ ਪਾਣੀ ਤੋਂ ਵੀ ਦੂਰ, ਨੈਸ਼ਨਲ ਪਲੇਅਰ ਆ ਆਪਾਂ ਤਿੰਨੋਂ। ਪਰ ਸਾਡਾ ਇਹ ਸੋਚ ਹੈ ਵੀ ਸਾਡੇ ਯਾਰ ਏਰੀਏ 'ਚ ਇੰਨਾ ਮਤਲਬ ਟੈਲੈਂਟ ਹੈਗਾ, ਟੈਲੈਂਟ ਹੈਗਾ ਇਸ ਏਰੀਏ 'ਚ ਕਾਫੀ, ਮਤਲਬ ਉਹਨਾਂ ਨੂੰ ਸਰਕਾਰ ਧਿਆਨ ਦੇਵੇ, ਉਹਨਾਂ ਨੂੰ ਮਤਲਬ ਕੋਈ ਸਪੋਰਟ ਨਹੀਂ ਹੈਗੀ।
ਸਰਕਾਰ ਧਿਆਨ ਦੇਵੇ ਤਾਂ।
ਬਸ ਜਾਨੂੰ ਉਹਨਾਂ ਨੂੰ ਸਪੋਰਟ, ਕਿਉਂਕਿ Mohali ਹੈ ਸਟੇਡੀਅਮ punjab ਦਾ ਜਾਂ ਫਿਰ 43 ਚ ਹੈ ਚੰਡੀਗੜ੍ਹ ਦਾ, ਇੰਨੀ ਦੂਰ ਕੋਈ ਬੱਚਾ ਜਾ ਨਹੀਂ ਸਕਦਾ। ਬੱਚਾ ਤਿਆਰ ਹੁੰਦਾ ਜਦ 8ਵੀਂ ਕਲਾਸ ਤੋਂ ਲੈ ਕੇ,
ਜਦ ਘਰ ਦੇ ਨਜ਼ਦੀਕ ਹੋਵੇ ਇਸ ਤਰ੍ਹਾਂ।
ਬਿਲਕੁਲ, 8ਵੀਂ ਕਲਾਸ ਤੋਂ ਜਾਓ, ਜੜ ਤੋਂ ਉੱਠੇਗਾ ਜਦ ਤਿਆਰ ਹੁੰਦਾ। ਜਦ ਨੂੰ ਜਵਾਨ ਹੋ ਜਾਂਦਾ, ਉਹਨੂੰ ਸਟੇਡੀਅਮ ਵੱਲ ਧਿਆਨ ਨਹੀਂ ਰਹਿੰਦਾ, ਹੋਰ ਪਾਸੇ ਚੱਲਣ ਲੱਗ ਜਾਂਦਾ ਉਹ।
ਬਿਲਕੁਲ। ਤੇ ਸੁੱਚਾ ਸਿੰਘ, ਇਹ ਵੀ ਦੱਸ ਦਿਓ ਕਿ ਜੇ ਕੋਈ ਪ੍ਰਸਤਾਵ ਰੱਖਿਆ ਇਸ ਪਲਾਂਟ ਵਾਸਤੇ ਤਾਂ ਕੁਛ ਤਾਂ ਬੰਦੇ ਤੁਹਾਡੇ ਸਹਿਮਤੀ ਦੇ ਕੇ ਆਏ ਹੋਣੇ ਉੱਥੇ, ਤਾਂ ਹੀ ਇਸ ਤਰ੍ਹਾਂ ਅਚਾਨਕ ਤਾਂ ਨਹੀਂ ਕਿ ਹਾਂ ਕਿਸੇ ਪਿੰਡ ਦੀ ਜ਼ਮੀਨ ਦੇ ਹੋਰ ਦੇ ਵਿੱਚ ਜਾ ਕੇ ਪ੍ਰਸਤਾਵ।
ਪਿੰਡ 'ਚ ਕਿਸੇ ਨੂੰ ਕੋਈ ਪਤਾ ਨਹੀਂ, ਕੋਈ ਬੰਦੇ ਨੇ ਸਹਿਮਤੀ ਦੇਈ ਹੈ। ਪਿੰਡ 'ਚ ਦੀ ਨੌਲੇਜ 'ਚ ਕੋਈ ਨਹੀਂ ਹੈਗਾ ਇੱਕ ਬੰਦਾ। ਇਹ ਜੇ ਕੋਈ ਸਹਿਮਤੀ ਦੇਈ
ਨਗਰ ਕੌਂਸਲ ਨੂੰ ਮਿਲੇ ਤੁਸੀਂ?
ਇਹਦੇ ਬਾਰੇ ਅਸੀਂ ਸਿੱਧੇ ਹੁਣ ਕੋਰਟ 'ਚ ਗਏ, ਜਦੋਂ ਇਹ ਬਣਾਉਣ ਦੀ ਉਹ ਤਿਆਰੀ ਹਾਂ, ਜਦੋਂ ਬਣਾਉਣ ਦੀ ਉਹ ਤਿਆਰੀ ਹੋ ਗਈ ਵੀ ਉੱਥੇ ਅਖਬਾਰ 'ਚ ਅਸੀਂ ਪੜ੍ਹਿਆ ਵੀ ਐਸਟੀ ਪਲਾਂਟ ਪੜਛੇ 'ਚ ਲਿਆਉਣ ਦੀ ਰਾਹ ਪੱਧਰਾ ਹੋਇਆ, ਤੇ ਅਸੀਂ ਤਾਂ ਫਟਾਫਟ ਆਪਣੀ ਕੋਰਟ 'ਚ ਗਏ ਵੀ ਜੇ ਕੱਲ੍ਹ ਨੂੰ ਕੰਮੇ ਸ਼ੁਰੂ ਕਰ ਦਿਆ ਗੌਰਮੈਂਟ ਨੇ, ਫਿਰ ਸਾਨੂੰ ਕਿਹਨੇ ਸੁਣਨਾ ਹੈ?
ਚਲੇ ਗਏ, ਹਾਂ।
ਠੀਕ ਹੈ। ਤੇ ਇਸ ਕਰਕੇ ਜਦੋਂ ਹੁਣ ਕੌਂਸਲ ਨੇ ਮਤਾ ਹੀ ਪਾਸ ਕਰ ਲਿਆ, ਉਹਨਾਂ ਨੇ ਸਾਡੀ ਗੱਲ ਥੋੜ੍ਹੀ ਸੁਣਨੀ ਹੈ। ਅਸੀਂ ਤਾਂ ਕੋਰਟ ਦਾ ਦਰਵਾਜ਼ਾ ਇਸ ਲਈ ਖੜਕਾਇਆ, ਸਾਡੇ ਨਾਲ ਧੱਕਾ ਹੋ ਰਿਹਾ, ਇਹਨੂੰ ਧੱਕੇ ਨੂੰ ਰੋਕਿਆ ਜਾਏ। ਠੀਕ ਹੈ। ਸਾਡੇ ਪਿੰਡ ਦੀ ਜ਼ਮੀਨ ਇਹ ਅੱਛੇ ਕੰਮ ਵਾਸਤੇ ਯੂਜ਼ ਕਰੀ ਜਾਏ, ਨਾ ਕਿ ਮਾੜੇ ਕੰਮ ਵਾਸਤੇ।
ਕਮੇਟੀ ਦਾ ਤੁਹਾਨੂੰ ਫਾਇਦਾ ਨਹੀਂ ਕੋਈ ਵੀ ਇੱਥੇ?
ਕਮੇਟੀ ਦਾ ਸਾਨੂੰ ਕੋਈ ਫਾਇਦਾ ਨਹੀਂ, ਨਾ ਅਸੀਂ ਕਮੇਟੀ 'ਚ ਜਾਣਾ। ਹਾਂਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਸੁੱਚਾ ਸਿੰਘ ਨੇ ਦੱਸਿਆ ਕਿ ਜਿਹੜੀ ਕਮੇਟੀ ਬਣਾਈ ਗਈ ਹੈ ਸਾਡੇ ਪਿੰਡ ਦੀ ਹੁਣ, ਜਿਨ੍ਹਾਂ ਵੱਲੋਂ ਕੇਸ ਪਾਇਆ ਗਿਆ ਹੈ, ਨਗਰ ਕੌਂਸਲ ਐਸਟੀ ਪਲਾਂਟ ਜਿਹੜਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਉਹਨਾਂ ਨੂੰ ਨੋਟਿਸ ਭੇਜ ਦਿੱਤਾ ਹੈ। ਦੂਜੇ ਪਾਸੇ ਜਿਹੜੇ ਇਹ ਖੰਡਰ ਬਣੀ ਬਿਲਡਿੰਗ ਹੈ, ਖੰਡਰ ਬਣੀ ਬਿਲਡਿੰਗ ਦੇ ਵਿੱਚ ਹੁਣ ਨਸ਼ੇੜੀਆਂ ਦਾ ਅੱਡਾ ਬਣ ਚੁੱਕਾ ਹੈ, ਜਿੱਥੇ ਕਿ ਡਾਕਟਰਾਂ ਵਾਸਤੇ ਜਿਹੜੇ ਇਹ ਕਮਰੇ ਬਣਾਏ ਗਏ ਸੀ। ਪਰ ਇਦਾਂ ਦੀਆਂ ਬਿਲਡਿੰਗਾਂ punjab ਦੇ ਵਿੱਚ ਬਹੁਤ ਹੋਰ ਵੀ ਹੋਣਗੀਆਂ, ਜਿਨ੍ਹਾਂ ਤੇ ਕਰੋੜਾਂ ਰੁਪਈਆ ਜਿਹੜਾ punjab ਸਰਕਾਰ ਦਾ, punjab ਦੇ ਲੋਕਾਂ ਦਾ ਲੱਗਿਆ ਹੈ। ਪਰ ਸਰਕਾਰਾਂ ਦੇ ਧਿਆਨ ਦੇ ਵਿੱਚ ਲਿਆਉਣ ਲਈ ਸਮੇਂ-ਸਮੇਂ ਸਿਰ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿਤੇ ਨਾ ਕਿਤੇ ਇਹਨਾਂ ਬਿਲਡਿੰਗਾਂ ਨੂੰ ਸੁਧਾਰ ਕੇ ਇਹਨਾਂ ਦੇ ਵਿੱਚ ਜਾਂ ਤਾਂ ਫਿਰ ਮੁੜ ਤੋਂ ਕੋਈ ਹਸਪਤਾਲ ਸਰਜਿਤ ਕੀਤਾ ਜਾਵੇ ਜਾਂ ਫਿਰ ਕੋਈ ਨੌਜਵਾਨਾਂ ਵਾਸਤੇ ਸਪੋਰਟਸ ਕੰਪਲੈਕਸ ਜਾਂ ਕੋਈ ਹੋਰ ਤਰ੍ਹਾਂ ਦੀ ਜਿਹੜੀ ਸੁਵਿਧਾ ਦੇਣੀ ਚਾਹੀਦੀ, ਜਿਹਦੇ ਨਾਲ ਕਿ ਨੌਜਵਾਨ ਨਸ਼ੇ ਤੋਂ ਬਚ ਸਕੇ, ਕਿ ਪਿੰਡ-ਪਿੰਡ ਜਾ ਕੇ ਇਸ ਤਰੀਕੇ ਦੇ ਗਰਾਊਂਡ, ਇਸ ਤਰੀਕੇ ਦੇ ਸਪੋਰਟਸ ਕੰਪਲੈਕਸ ਬਣਨ, ਸੁਵਿਧਾ ਕੇਂਦਰ ਬਣਨ। ਤੇ ਕਿ ਹੁਣ ਜਿਸ ਤਰੀਕੇ ਨਾਲ ਦੋਨੇ ਪਾਸੇ ਹੁਣ ਅਦਾਲਤਾਂ ਦੇ ਵਿੱਚ ਕੇਸ ਪਹੁੰਚ ਚੁੱਕਾ, ਇੱਕ ਪਾਸੇ ਨਗਰ ਕੌਂਸਲ ਨੇ ਪ੍ਰਸਤਾਵ ਪਾਸ ਕਰ ਦਿੱਤਾ ਕਿ ਅਸੀਂ ਐਸਟੀਪੀ ਪਲਾਂਟ ਲਾਵਾਂਗੇ, ਪਰ ਦੂਜੇ ਪਾਸੇ ਪਿੰਡ ਪੜਛ ਦੀ ਕਮੇਟੀ ਨੇ ਕੇਸ ਪਾ ਕੇ ਇੱਕ ਨੋਟਿਸ ਉਹਨਾਂ ਨੂੰ ਭੇਜ ਦਿੱਤਾ ਹੈ ਕਿ ਇਹ ਪਲਾਂਟ ਅਸੀਂ ਨਹੀਂ ਲੱਗਣ ਦੇਵਾਂਗੇ, ਸਾਡੇ ਪਿੰਡ ਦੀ ਜ਼ਮੀਨ ਹੈ, ਇਸ ਦੇ ਵਿੱਚ ਜ਼ਬਰਦਸਤੀ ਪਲਾਂਟ ਨਾ ਲਾਇਆ ਜਾਵੇ। ਦੇਖਦੇ ਹਾਂ ਕਿ ਹੁਣ ਕਦੋਂ ਇਸ ਦੇ ਵਿੱਚ ਕੋਈ ਸਪੋਰਟਸ ਕੰਪਲੈਕਸ ਬਣਦਾ ਹੈ ਜਾਂ ਫਿਰ ਕੋਈ ਹੋਰ ਆਪਸੀ ਸਹਿਮਤੀ ਹੋ ਕੇ ਇਸ ਦੇ ਵਿੱਚ ਕੋਈ ਐਸਟੀ ਪਲਾਂਟ ਲੱਗਦਾ ਹੈ, ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।